ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਇੱਕ ਅਕਤੂਬਰ ਤੋਂ ਸ਼ੁਰੂ ਕੀਤੀ ਗਈ ਝੋਨੇ ਦੀ ਖਰੀਦ ਨੂੰ ਯਕੀਨੀ ਬਣਾਉਣ ਲਈ ਹਰ ਸੰਭਵ ਉਪਰਾਲੇ ਕੀਤੇ ਗਏ ਹਨ ਅਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਕੁਲਜੀਤ ਸਿੰਘ ਸਰਹਾਲ ਨੇ ਦਾਣਾ ਮੰਡੀ ਬੰਗਾ ਵਿਖੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਂਦਿਆਂ ਕੀਤਾ। ਉਨ੍ਹਾਂ ਕਿਹਾ ਕਿ ਕਿਸਾਨਾਂ ਦੀ ਝੋਨੇ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਅਤੇ ਉਨ੍ਹਾਂ ਦੇ ਬਣਦੇ ਪੈਸੇ ਦਾ ਭੁਗਤਾਨ ਵੀ ਸਮੇਂ ਸਿਰ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਇਸ ਤਰ੍ਹਾਂ ਦੇ ਮੌਕੇ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਇਸ ਵਾਰ ਉਹ ਮੁਸ਼ਕਲਾਂ ਨਾ ਆਉਣ ਲਈ ਉਚੇਚੇ ਪ੍ਰਬੰਧ ਕਰਦੇ ਹੋਏ ਵੱਖ-ਵੱਖ ਮਹਿਕਮਿਆਂ ਨੂੰ ਵਿਸ਼ੇਸ਼ ਹਦਾਇਤਾਂ punjab ਸਰਕਾਰ ਵੱਲੋਂ ਦਿੱਤੀਆਂ ਗਈਆਂ ਹਨ। ਇਸ ਮੌਕੇ ਮੌਜੂਦ ਐਸਡੀਐਮ ਬੰਗਾ ਸ਼੍ਰੀਮਤੀ ਗੁਰਲੀਨ ਕੌਰ ਸਿੱਧੂ ਨੇ ਕਿਹਾ ਕਿ ਝੋਨੇ ਦੀ ਖਰੀਦ ਨਾਲ ਸੰਬੰਧਿਤ ਮੰਡੀ ਬੋਰਡ ਅਧਿਕਾਰੀ ਅਤੇ ਹੋਰ ਮਹਿਕਮੇ ਪੂਰੀ ਲਗਨ ਨਾਲ ਜ਼ਿੰਮੇਵਾਰੀ ਨਿਭਾ ਰਹੇ ਹਨ। ਝੋਨੇ ਦੀ ਖਰੀਦ ਵਿੱਚ ਕਿਸਾਨ ਭਰਾਵਾਂ ਅਤੇ ਆੜ੍ਹਤੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਉਨ੍ਹਾਂ ਕਿਹਾ ਕਿ ਬਾਰਦਾਨੇ ਦਾ ਵੀ ਪੁਖਤਾ ਪ੍ਰਬੰਧ ਕੀਤਾ ਗਿਆ ਹੈ।
ਦੀ ਖਰੀਦ ਸ਼ੁਰੂ ਕਰਾਈ ਹੈ ਤੁਸੀਂ ਨਾਲ ਸਰਕਾਰੀ ਖਰੀਦ ਝੋਨੇ ਦੀ, ਉਹਦੇ ਬਾਰੇ ਆਪਣੇ ਵਿਚਾਰ।
ਅੱਜ ਬੰਗਾ ਹਲਕੇ ਦੀ ਮੇਨ ਮੰਡੀ ਬ- ਬੰਗਾ ਵਿਖੇ, ਦਾਣਾ ਮੰਡੀ ਵਿਖੇ ਮਾਨਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਮੁਤਾਬਕ ਅੱਜ ਤੇ ਝੋਨੇ ਦੀ ਖਰੀਦ ਅਸੀਂ ਸਾਰਿਆਂ ਨੇ, ਮੈਡਮ ਗੁਰਲੀਨ ਕੌਰ ਐਸਡੀਐਮ ਜੀ ਨੇ ਔਰ ਸਾਰੇ ਅਫਸਰ ਸਾਹਿਬਾਨਾਂ ਨੇ ਰਲ ਕੇ ਔਰ ਸਾਡੇ ਸਾਰੇ ਹੀ ਜਿੰਨੇ ਲੀਡਰ ਸਾਹਿਬਾਨ ਇੱਥੇ ਕੀਤੀ ਹੈ। ਮੈਂ ਇਸ ਮੌਕੇ ਤੇ ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਵਧਾਈ ਦਿੰਦਾ ਹਾਂ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਜੋ ਇੱਕ ਇੱਕ ਦਾਣਾ ਝੋਨੇ ਦਾ ਇਸ ਵਾਰ ਕਿਸਾਨਾਂ ਦਾ ਚੱਕਿਆ ਜਾਵੇਗਾ ਔਰ ਜੇ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਹੋਵੇਗੀ ਤਾਂ ਉਹ ਮੌਕੇ ਤੇ ਹੀ ਹੱਲ ਉਹਦਾ ਕੀਤਾ ਜਾਵੇਗਾ। ਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਜਿੰਨੇ ਸੈਕਟਰੀ ਸਾਹਿਬ ਆ, ਮੰਡੀ ਬੋਰਡ ਦੇ ਅਫਸਰ ਸਾਹਿਬਾਨ ਆ, ਸਾਰੇ ਨਾਲ ਹਨ, ਇਹ- ਇਹਨਾਂ ਨੇ ਪ੍ਰਬੰਧ ਕੀਤੇ ਆ। ਪਰ ਫਿਰ ਵੀ ਜੇ ਕੋਈ ਕਿਸੇ ਤਰੀਕੇ ਦੀ ਕੋਈ ਕਮੀ ਆਵੇਗੀ ਤਾਂ ਅਸੀਂ ਉਹਦਾ ਮੌਕੇ ਤੇ ਹੱਲ ਕਰਾਂਗੇ।
Thank you. ਤੁਸੀਂ ਮੰਡੀ ਦੇ ਆਰੰਭ ਕੀਤਾ ਵਾ ਝੋਨੇ ਦੀ ਖਰੀਦ ਦਾ, ਇਹਦੇ ਬਾਰੇ ਆਪਣੇ ਵਿਚਾਰ ਤੁਸੀਂ ਦੱਸੋ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਜੀ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਫਾਰਮਰਸ ਨੂੰ ਸਹੀ ਪ੍ਰਾਈਸ ਮਿਲ ਰਿਹਾ ਹੈ ਪ੍ਰੋਕਿਉਰਮੈਂਟ ਦੇ ਥਰੂ, ਉਹ ਬਹੁਤ ਜ਼ਰੂਰੀ ਹੈ। ਅਤੇ ਅਪਾਰਟ ਫਰੋਮ that ਅੱਜ ਤੋਂ ਸ਼ੁਰੂ ਹੈ ਇਹਨਾਂ ਦੀ ਪ੍ਰੋਕਿਉਰਮੈਂਟ, ਤਾਂ ਹੋਪਫੁਲੀ ਸਾਰਾ ਕੁਝ ਵਧੀਆ ਚੱਲ ਜਾਏ। ਬਸ ਮੇਰਾ ਤਾਂ ਇਹੀ ਹੈ।
ਕਿੰਨੀਆਂ ਖਰੀਦ ਏਜੰਸੀਆਂ ਬੰਗੀਆਂ 'ਚ ਕੰਮ ਕਰ ਰਹੀਆਂ ਜੀ ਟੋਟਲ?
ਕਿੰਨੀ ਕਰ ਤਿੰਨ ਕਰ ਰਹੀਆਂ ਨੇ।
ਤਿੰਨ ਮੈਡਮ, ਤਿੰਨ। ਚਲੋ, ਪੂਰੇ ਪ੍ਰਬੰਧ ਆ ਜੀ ਇਸ ਵੇਲੇ ਮੰਡੀ?
ਹਜੇ ਤਾਂ ਜੀ ਫਿਲਹਾਲ ਮੈਨੂੰ ਲੱਗਦਾ ਵੀ ਸਾਰੇ ਪ੍ਰਬੰਧ ਨੇ, ਜਿਵੇਂ ਜਿਵੇਂ ਕੋਈ ਘੱਟ ਵੱਧ ਹੁੰਦਾ ਹੈ ਉਹ ਅਸੀਂ ਪ੍ਰਬੰਧ ਨਾਲ ਨਾਲ ਕਰ ਦਾਂਗੇ।
ਠੀਕ ਹੈ। ਕਿਸੇ ਨੂੰ ਕੋਈ ਦਿੱਕਤ ਆਵੇ ਤਾਂ?
ਅਗਰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਹਮੇਸ਼ਾ ਹਾਜ਼ਰ ਹਾਂ ਜੀ, ਤੇ ਸਾਨੂੰ ਤੱਕ ਗੱਲ ਪਹੁੰਚਾ ਦੇਣ।
Thank.
ਬਹੁਤ ਵਧੀਆ ਕੰਮ ਹੈ ਜੀ। ਅੱਜ ਸੀਜ਼ਨ ਦਾ ਸਟਾਰਟਿੰਗ ਸ਼ੁਰੂ ਹੋਈ ਸਾਡੇ ਮੰਡੀ 'ਚ। ਮਾਨਯੋਗ ਸਾਡੇ ਐਸਡੀਐਮ ਸਾਹਿਬ, ਸਾਡੇ ਕੁਲਜੀਤ ਸਰਹਾਲ ਜੀ, ਸਾਡੇ ਤਹਿਸੀਲਦਾਰ ਸਾਹਿਬ, ਹੋਰ ਸਾਡੇ ਸਾਰੇ ਆੜ੍ਹਤੀ ਭਰਾ ਇਕੱਠੇ ਹੋ ਕੇ ਇੱਕ ਸਾਡੇ ਵੱਲੋਂ ਸਰਕਾਰ ਨੂੰ ਇਹੀ ਇੱਕ ਅਪੀਲ ਆ ਤੇ ਉੱਦਾਂ ਦਾ ਸਾਡੀ ਮੰਡੀ 'ਚ ਸਦਾ ਕੰਮ ਠੀਕ ਚੱਲਦਾ। ਅਗਰ ਕੋਈ ਸਾਡੀ ਪ੍ਰੋਬਲਮ ਆਉਂਦੀ ਆ, ਉਹਨੂੰ ਤੁਰੰਤ ਮੌਕੇ 'ਤੇ ਹੱਲ ਕੀਤਾ ਜਾਵੇ ਬਸ। ਔਰ ਜਿਹੜੇ ਕੋਈ ਇੰਸਪੈਕਟਰ ਵਗੈਰਾ, ਉਹਨਾਂ ਨੂੰ ਇਹ ਕੀਤਾ ਹੁਣ ਤੋਂ ਇਹ ਕਿਹਾ ਜਾਵੇ ਵੀ ਬਾਰਦਾਨਾ ਜਿਹੜਾ ਸੁਫੀਸ਼ੀਐਂਟ ਮੰਡੀ ਦੇ ਵਿੱਚ daily ਦੀ daily ਉਹ ਪਹੁੰਚਾਉਣਾ ਚਾਹੀਦਾ ਆੜ੍ਹਤੀਆਂ ਨੂੰ। ਬਸ ਇਹ ਆ ਸਾਡੀ ਇੱਕ ਸਾਡੀ ਜਿਹੜੀ ਕੋਈ ਵੀ ਪ੍ਰੋਬਲਮ ਆਵੇ, ਉਹਨੂੰ ਮੌਕੇ 'ਤੇ ਉਸੇ ਵੇਲੇ ਹੱਲ ਕੀਤਾ ਜਾਵੇ, ਜਿਹੜਾ ਕਿ ਸਾਡਾ ਕੰਮ ਰੁਕੇ ਨਾ।